ਅੱਜ ਆਪਾਂ ਤੁਹਾਡੇ ਵਾਸਤੇ ਹੈਂਡਵਰਕ ਕੁੜਤੀਜ਼ ਲੈ ਕੇ ਆਏ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਆਪਾਂ ਤੁਹਾਡੇ ਵਾਸਤੇ ਕੀ ਕੁਝ ਲੈ ਕੇ ਆਏ ਹਾਂ। ਅੱਜ ਆਪਾਂ ਤੁਹਾਡੇ ਵਾਸਤੇ ਹੈਂਡਵਰਕ ਕੁੜਤੀਜ਼ ਲੈ ਕੇ ਆਏ ਹਾਂ ਤੇ ਨਾਲੇ ਤੁਹਾਨੂੰ ਅੱਜ ਦੱਸਦੇ ਹਾਂ ਜੀ ਆਪਾਂ ਕੁਝ ਇਹੋ ਜਿਹੀਆਂ ਗੱਲਾਂ ਜਿਹੜੀ ਨਾ ਤਾਂ ਤੁਸੀਂ ਸੁਣੀਆਂ ਹੋਣੀਆਂ ਜਾਂ ਫਿਰ ਤੁਸੀਂ ਹੋ ਸਕਦਾ ਹੈ ਕਿ ਸੋਚ ਵੀ ਰਹੇ ਹੋ ਤੇ ਮੈਂ ਤੁਹਾਨੂੰ ਕਹਿ ਹੀ ਰਹੀ ਹਾਂ ਜੀ। ਬਿਲਕੁਲ, ਦੇਖੋ, ਅੱਜ ਕੱਲ੍ਹ ਆ ਵੀ ਚੱਲੇ ਜਾਂਦਾ ਹੈ ਕਿ ਜੌਬ ਦਾ ਹਾਲੇ ਕੁਝ ਸਿਸਟਮ ਰਿਹਾ ਨਹੀਂ। ਜਿਵੇਂ ਆਪਾਂ ਪੰਜਾਬ ਦੇ ਹਾਂ, ਤੁਹਾਨੂੰ ਹੀ ਪਤਾ ਹੈ ਕਿ ਇੰਨੀ ਮਾਰਾ ਮਾਰੀ ਗਵਰਨਮੈਂਟ ਦੇ ਵਿੱਚ ਚੱਲੀ ਜਾਂਦੀ ਹੈ, ਤਾਂ ਆਪਾਂ ਕੀ ਕਰੀਏ? ਆਪਾਂ ਕਿਉਂ ਨਹੀਂ ਸਾਈਡ ਬਿਜ਼ਨਸ ਕਰੀਏ ਕੁਝ ਜਾਂ ਫਿਰ ਘਰ ਤੋਂ ਹੀ ਕੋਈ ਬਿਜ਼ਨਸ ਸਟਾਰਟ ਕਰ ਲਈਏ। ਆਪਾਂ ਜੇ ਘਰ ਤੋਂ ਬਿਜ਼ਨਸ ਕਰਨਾ ਚਾਹੁੰਦੇ ਹੋ ਤੁਸੀਂ, ਤੁਹਾਨੂੰ ਲੱਗਦਾ ਹੈ ਆਪਣੇ ਕੋਲ ਜਿਵੇਂ ਸੂਟ ਚੱਲੀ ਜਾਂਦੇ ਨੇ, ਕੁੜਤੀਜ਼ ਨੇ, ਇਹ ਸਾਰੀਆਂ ਮਤਲਬ ਡਿਜ਼ਾਈਨਾਂ ਇਹਦੇ ਵਿੱਚ। ਜਦ ਤੁਸੀਂ ਕਹੋਗੇ ਫੈਬਰਿਕ ਦੀ ਮੈਂ ਗੱਲ ਕਰਾਂ ਤਾਂ ਤੁਹਾਨੂੰ ਕਾਟਨ, ਜਾਮ ਕਾਟਨ, ਮਸਲੀਨ, ਜਿਹੜਾ ਵੀ ਮਤਲਬ ਫੈਬਰਿਕ ਹੈ, ਭਾਵੇਂ ਉਹ ਜਾਰਜਟ ਹੋਵੇ, ਇਹ ਸਾਰੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਮਿਲ ਜਾਂਦੀਆਂ ਨੇ। ਅਜਮੇਰਾ ਫੈਸ਼ਨ ਦਿੰਦਾ ਹੈ ਜੀ ਤੁਹਾਨੂੰ ਉਹ ਸਟਾਰਟਅਪ ਜਿੱਥੋਂ ਤੁਸੀਂ ਨੀਵੇਂ ਤੋਂ ਨੀਵਾਂ ਹੋ ਕੇ ਵੀ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਜੀ ਹਾਂ, ਤੁਸੀਂ ਘਰ ਤੋਂ ਬਿਜ਼ਨਸ ਸਟਾਰਟ ਕਰ ਸਕਦੇ ਹੋ। ਹੋ ਸਕਦਾ ਇੱਕ ਟਾਈਮ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਆਪਣਾ ਸ਼ੋਰੂਮ ਹੋਵੇ। ਤੁਸੀਂ ਸਹੀ ਸੁਣ ਰਹੇ ਹੋ। ਇਹੋ ਜਿਹਾ ਸਟਾਰਟਅਪ ਤੁਹਾਨੂੰ ਅਜਮੇਰਾ ਫੈਸ਼ਨ ਦੇ ਦਿੰਦਾ ਹੈ, ਜਿਹਦੇ ਵਿੱਚ ਤੁਹਾਨੂੰ ਪੰਜਾਹ ਪਰਸੈਂਟ, ਸੱਠ ਪਰਸੈਂਟ, ਚਾਲੀ ਪਰਸੈਂਟ, ਸੌ ਪਰਸੈਂਟ ਮਾਰਜਨ ਵੀ ਮਿਲ ਜਾਂਦਾ ਹੈ, ਜਿਹਨੂੰ ਤੁਸੀਂ ਆਰਾਮ ਨਾਲ ਸੈੱਲ ਵੀ ਕਰ ਸਕਦੇ ਹੋ। ਜੇ ਤੁਸੀਂ ਸੋਚ ਰਹੇ ਹੋ ਘਰ ਤੋਂ ਬਿਜ਼ਨਸ ਸਟਾਰਟ ਕਰਨਾ, ਆਰਾਮ ਤੋਂ ਤੁਸੀਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਲਾ ਕੇ ਵੀ ਬਿਜ਼ਨਸ ਸਟਾਰਟ ਕਰ ਸਕਦੇ ਹੋ। ਤਾਂ ਮੈਂ ਤੁਹਾਡੇ ਵਾਸਤੇ ਇਹੋ ਜਿਹੀ ਕੁਝ ਕਲੈਕਸ਼ਨ ਲੈ ਕੇ ਆਈ ਹਾਂ। ਹੈਂਡਵਰਕ ਦੇ ਕਲੈਕਸ਼ਨ ਨੇ, ਹੈਂਡਵਰਕ ਦੇ ਸੂਟ ਨੇ। ਤੁਹਾਨੂੰ ਹੈਂਡਵਰਕ ਦੀ ਇੱਥੇ ਸਾੜੀਜ਼ ਵੀ ਮਿਲ ਜਾਂਦੀ ਹੈ ਤੇ ਵਨ ਮਿੰਟ ਵੇਅਰ ਸਾੜੀ ਵੀ ਮਿਲ ਜਾਂਦੀ ਹੈ। ਤੁਹਾਨੂੰ ਲਹਿੰਗੇ ਵੀ ਮਿਲ ਜਾਂਦੇ ਆ, ਜਿਹਦੇ ਵਿੱਚ ਵੀ ਤੁਹਾਨੂੰ ਹੈਂਡਵਰਕ, ਮਸ਼ੀਨ ਵਰਕ ਸਾਰੇ ਤੇ ਚੀਜ਼ਾਂ ਮਿਲ ਜਾਂਦੀਆਂ ਨੇ। ਤੁਸੀਂ ਸੂਟ ਮਟੀਰੀਅਲ ਚਾਹੁੰਦੇ ਹੋ, ਤੁਹਾਨੂੰ ਉਹ ਵੀ ਇੱਥੇ ਮਿਲ ਜੂਗਾ। ਠੀਕ ਹੈ ਜੀ, ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਆਪਣਾ ਕਲੈਕਸ਼ਨ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ, ਆਹ ਵੇਖੋ ਆਪਣਾ ਫਰਸਟ ਕਲੈਕਸ਼ਨ। ਚਲੋ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨਾ ਸੋਹਣਾ ਨੈਕ ਪੈਟਰਨ ਹੈ। ਤੁਸੀਂ ਵੇਖ ਸਕਦੇ ਹੋ ਕੱਟ ਦੇ ਡਿਜ਼ਾਈਨ ਦੇ ਨਾਲ ਇਹ ਨੈਕ ਪੈਟਰਨ ਬਣਾਇਆ ਹੋਇਆ, ਕੰਪਲੀਟ ਹੈਂਡਵਰਕ ਦੇ ਨਾਲ। ਤੇ ਜਿਹੜੀ ਮੈਂ ਕੁੜਤੀ ਦੀ ਗੱਲ ਕਰਾਂ, ਇਹ ਪੂਰੀ ਘੇਰ ਵਾਲੀ ਕੁੜਤੀ ਹੈ। ਸਲੀਵਸ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਡਿਜ਼ਾਈਨ, ਕੱਟ ਵਰਕ ਦੀ ਡਿਜ਼ਾਈਨ ਦਿੱਤੀ ਹੋਈ ਹੈ। ਕੰਪਲੀਟ ਘੇਰ ਦੀ ਕੁੜਤੀ ਮਿਲ ਜੂਗੀ ਜੀ ਤੁਹਾਨੂੰ। ਆਹ ਵੇਖੋ, ਫੁੱਲ ਫਲੇਅਰ ਦੀ ਕੁੜਤੀ ਮਿਲ ਜਾਂਦੀ ਹੈ। ਇਹਦੇ ਨਾਲ ਹੀ ਤੁਹਾਨੂੰ ਮਿਲ ਜਾਂਦਾ ਹੈ ਜੀ ਇਹੋ ਜਿਹਾ ਪੈਂਟ। ਆਹ ਵੇਖੋ, ਕਿੰਨਾ ਸੋਹਣਾ ਡਿਜ਼ਾਈਨ ਪ੍ਰਿੰਟ ਹੈ, ਕਿੰਨੇ ਸੋਹਣੇ ਡਿਜ਼ਾਈਨ ਦੀ ਤੁਹਾਨੂੰ ਪੈਂਟ ਮਿਲਦੀ ਹੈ। ਜੇ ਇਹਦੇ ਨਾਲ ਹੀ ਤੁਸੀਂ ਵੇਖੋਗੇ, ਤੁਹਾਨੂੰ ਦੁਪੱਟਾ ਮਿਲ ਜਾਂਦਾ ਹੈ ਜੀ, ਕਿੰਨਾ ਸੋਹਣਾ। ਆਹ ਵੇਖੋ ਕਿੰਨਾ ਸੋਹਣਾ। ਜੇ ਤੁਸੀਂ ਆ ਵੇਖ ਰਹੇ ਹੋ, ਜਿਹਨੂੰ ਥੋੜੀ ਤੁਹਾਨੂੰ ਸ਼ਾਈਨਿੰਗ ਦਿਸੀ ਜਾਂਦੀ ਹੋਊਗੀ, ਇਹ ਜਿਹੜੀ ਸ਼ਾਈਨਿੰਗ ਤੁਹਾਨੂੰ ਦਿਸਦੀ ਹੈ, ਇਹ ਫੋਇਲ ਪ੍ਰਿੰਟ ਹੈ ਜੀ। ਬਿਲਕੁਲ, ਇਹ ਹੈਗਾ ਜੀ ਫੋਇਲ ਪ੍ਰਿੰਟ। ਇਹੋ ਜਿਹੇ ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨਸ ਮਿਲ ਜਾਣਗੇ, ਸਾਈਜ਼ ਆਪਸ਼ਨ ਮਿਲ ਜਾਣਗੇ, ਕੰਪਲੀਟ ਸਾਈਜ਼ ਚਾਰਟ ਮਿਲ ਜਾਂਦਾ ਹੈ ਤੁਹਾਨੂੰ। ਇਹਦੇ ਨਾਲ ਹੀ ਆਪਾਂ ਤੁਹਾਨੂੰ ਇੱਕ ਹੋਰ ਕਲੈਕਸ਼ਨ ਦਿਖਾ ਦਿੰਦੇ ਆ। ਇਹ ਸਾਰੀਆਂ ਜਿਹੜੀਆਂ ਇਹ ਇਹੋ ਜਿਹੇ ਪੈਕਿੰਗ ਦੇ ਵਿੱਚ ਆਊਗੀ ਸਾਈਜ਼ਾਂ ਦੇ ਨਾਲ, small, medium, X L, double X L, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਆ ਵੇਖੋ, ਜੇ ਤੁਸੀਂ ਸਟਾਰਟ ਕਰ ਰਹੇ ਹੋ ਬਿਜ਼ਨਸ, ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਆਪਣੇ ਜਿਹੜੇ ਕੁੜਤੀਜ਼ ਦੀ ਸਟਾਰਟਿੰਗ ਰੇਂਜ ਹੈ, ਜਿਹੜੇ ਆਪਣੇ ਹੈਂਡਵਰਕ ਦੀ ਕੁੜਤੀ ਹੈ, ਉਹਦੀ ਸਟਾਰਟਿੰਗ ਰੇਂਜ ਤੁਹਾਨੂੰ ਮਿਲ ਜਾਂਦੀ ਹੈ ਜੀ ਅੱਠ ਸੌ ਸੱਤ ਸੌ ਰੁਪਏ ਦੇ ਨਾਲ। ਜੀ ਬਿਲਕੁਲ, ਤੁਸੀਂ ਸਹੀ ਸੁਣ ਰਹੇ ਹੋ, ਤੁਹਾਨੂੰ ਸੱਤ ਸੌ ਅੱਠ ਸੌ ਰੁਪਏ ਦੇ ਨਾਲ ਇੱਥੇ ਸਟਾਰਟਿੰਗ ਮਿਲ ਜਾਂਦੀ ਹੈ, ਉਹ ਵੀ ਕੰਪਲੀਟ ਹੈਂਡਵਰਕ ਦੇ ਨਾਲ। ਆ ਜਿਹੜਾ ਤੁਸੀਂ ਪੈਟਰਨ ਦੇਖਿਆ, ਆ ਵੀ ਕਿੰਨਾ ਸੋਹਣਾ ਹੈਂਡਵਰਕ ਦਾ ਪੈਟਰਨ ਹੈ। ਆ ਵੇਖੋ, ਇਹਦੇ ਨਾਲ ਹੀ ਤੁਹਾਨੂੰ ਮਿਲ ਜਾਂਦਾ ਹੈ ਜੀ ਅਫਗਾਨੀ ਸਟਾਈਲ ਬਾਟਮ। ਤੁਸੀਂ ਥੱਲੇ ਵੇਖ ਸਕਦੇ ਹੋ, ਜਿਹੜਾ ਤੁਹਾਡਾ ਕੁੜਤਾ ਹੈ, ਸੇਮ ਤਰ੍ਹਾਂ ਦੀ ਤੁਹਾਨੂੰ ਉੱਥੇ ਪ੍ਰਿੰਟ ਦਾ ਡਿਜ਼ਾਈਨ ਮਿਲ ਜਾਂਦਾ ਹੈ ਗੋਟਾ ਪੱਤੀ ਦੇ ਨਾਲ। ਆ ਵੇਖੋ, ਇੱਕ ਹੋਰ ਨਵਾਂ, ਇਹਦਾ ਵੀ ਤੁਸੀਂ ਦੁਪੱਟਾ ਵੇਖ ਲਓ, ਵੇਖ ਸਕਦੇ ਹੋ ਫੋਇਲ ਪ੍ਰਿੰਟ ਦੇ ਨਾਲ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਦੁਪੱਟਾ ਤੁਹਾਨੂੰ ਮਿਲ ਜਾਂਦਾ ਹੈ, ਜਿਹੜਾ ਕਿ ਤੁਹਾਡੀ ਪੈਂਟ ਤੇ ਬਾਟਮ ਦੇ ਨਾਲ ਮੈਚਿੰਗ ਕਰਦਾ ਹੋਇਆ ਦੁਪੱਟਾ ਹੈ। ਫੁੱਲ ਲੈਂਥ ਦਾ ਦੁਪੱਟਾ ਹੈ। ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ ਆਪਸ਼ਨ ਮਿਲ ਜਾਣਗੇ। ਜਿਹੜੀਆਂ ਮੇਰੀਆਂ ਭੈਣਾਂ ਸੋਚ ਰਹੀਆਂ ਨੇ ਕਿ ਹਾਂ, ਅੱਜ ਮੈਂ ਸਟਾਰਟ ਕਰਾਂਗੀ ਇਹ ਬਿਜ਼ਨਸ, ਉਹ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ ਜੀ, ਤੁਸੀਂ ਉਹਦੇ ਤੇ ਕਾਲ ਕਰਕੇ ਵੀ ਸਾਰੀਆਂ ਡਿਟੇਲਾਂ ਲੈ ਸਕਦੇ ਹੋ। ਜੇ ਤੁਹਾਨੂੰ ਕੋਈ ਕਲੈਕਸ਼ਨ ਪਸੰਦ ਆ ਰਿਹਾ ਹੈ ਤਾਂ ਉਹਦਾ ਵੀ ਤੁਸੀਂ ਸਕਰੀਨਸ਼ਾਟ ਭੇਜ ਕੇ ਵੀ ਸਾਰੀਆਂ ਡਿਟੇਲਾਂ ਲੈ ਸਕਦੇ ਹੋ। ਆ ਇੱਕ ਹੋਰ ਨਵਾਂ ਡਿਜ਼ਾਈਨ ਦੇਖ ਲਓ ਜੀ, ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਮਿਰਰ ਦੇ ਨਾਲ ਹੈਂਡਵਰਕ ਕੀਤਾ ਹੋਇਆ ਹੈ। ਪ੍ਰਿੰਟ ਦੀ ਮੈਂ ਗੱਲ ਕਰਾਂ, ਹਾਲੇ ਲੇਟੈਸਟ ਪ੍ਰਿੰਟ ਇਹੀ ਚੱਲੀ ਜਾਂਦਾ ਹੈ ਜੀ, ਕਿਉਂਕਿ ਹੁਣ ਜਿਹੜੇ ਵੀ ਕਨਸੈਪਟ ਆਏ ਹੋਏ ਨੇ, ਸਾਰੇ ਪ੍ਰਿੰਟਿੰਗ ਕਨਸੈਪਟ ਆਏ ਨੇ। ਆਹ ਵੇਖੋ ਜੀ, ਇਹਦਾ ਬਾਟਮ, ਇਹ ਵੀ ਕੰਪਲੀਟ ਤੁਹਾਨੂੰ ਅਫਗਾਨੀ ਪੈਟਰਨ ਦੇ ਵਿੱਚ ਮਿਲ ਜਾਂਦਾ ਹੈ, ਨਾਲੇ ਥੱਲੇ ਵੀ ਲੱਗਿਆ ਹੋਇਆ ਹੈ ਇਹਦੇ ਤੇ ਵੀ ਗੋਟਾ ਪੱਤੀ, ਤੇ ਇਹਦਾ ਵੀ ਜਿਹੜਾ ਦੁਪੱਟਾ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ। ਆਹ ਵੇਖੋ, ਕੰਪਲੀਟ ਕਿੰਨਾ ਸੋਹਣਾ ਦੁਪੱਟਾ ਹੈ। ਆਹ ਵੇਖੋ, ਵੇਖ ਰਹੇ ਹੋ, ਇਹਦੇ ਤੇ ਵੀ ਤੁਹਾਨੂੰ ਫੋਇਲ ਪ੍ਰਿੰਟ ਮਿਲ ਜਾਂਦਾ ਹੈ, ਨਿੱਕੇ ਨਿੱਕੇ ਫੋਇਲ ਪ੍ਰਿੰਟਾਂ ਦੇ ਨਾਲ, ਗੋਲਡਨ ਵਰਕ ਦੇ ਨਾਲ। ਤੁਹਾਨੂੰ ਇਹਦਾ ਵੀ ਫੁੱਲ ਸਾਈਜ਼ ਦਾ ਗ੍ਰੇ ਕਲਰ ਦਾ ਮਲਟੀ ਕੰਟਰਾਸਟ ਮੈਚਿੰਗ ਦੇ ਵਿੱਚ ਦੁਪੱਟਾ ਮਿਲ ਜਾਂਦਾ ਹੈ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਇੱਕ ਹੋਰ ਨਵਾਂ ਪੈਟਰਨ। ਆਹ ਵੇਖੋ ਜੀ, ਕਿੰਨਾ ਸੋਹਣਾ ਪੈਟਰਨ ਹੈ। ਆਹ ਜਿਹੜਾ ਪੈਟਰਨ ਹੈ, ਇਹ ਹਾਲੇ ਹੀ ਲਾਂਚ ਹੋਇਆ ਹੈ ਜੀ, ਜਿਹੜਾ ਤੁਸੀਂ ਵੇਖ ਰਹੇ ਹੋ ਟ੍ਰੈਂਡਿੰਗ ਕਲੈਕਸ਼ਨ। ਆਪਾਂ ਤੁਹਾਡੇ ਵਾਸਤੇ ਸਾਰੇ ਟ੍ਰੈਂਡਿੰਗ ਕਲੈਕਸ਼ਨ ਹੀ ਲੈ ਕੇ ਆਉਂਦੇ ਆ। ਫੈਬਰਿਕ ਦੀ ਮੈਂ ਗੱਲ ਕਰਾਂ, ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਫੈਬਰਿਕ ਹੈ। ਜੀ ਹਾਂ, ਤੁਸੀਂ ਪੁੱਛੋਗੇ ਫੈਬਰਿਕ ਕਿਹੜਾ ਹੈ ਜੀ? ਇਹ ਕੰਪਲੀਟ ਮਸਲੀਨ ਫੈਬਰਿਕ ਦੇ ਉੱਤੇ ਤੁਹਾਨੂੰ ਮਿਲ ਜਾਂਦਾ ਹੈ ਜੀ, ਹੈਂਡ ਵਰਕ ਮਲਟੀ ਥ੍ਰੈਡ ਦੇ ਨਾਲ, ਜਿਹਨੂੰ ਇਹਨੇ ਕਹਿੰਦੇ ਆ ਜੀ ਆਪਾਂ ਆਲਿਆ ਸਟਾਈਲ, ਜਿਹੜਾ ਹਾਲੇ ਚੱਲੀ ਜਾਂਦਾ ਹੈ ਜੀ। ਬਿਲਕੁਲ, ਇਹ ਆਲਿਆ ਸਟਾਈਲ ਪੈਟਰਨ ਹੈ ਤੇ ਨਾਲੇ ਤੁਹਾਨੂੰ ਇਹਦੇ ਨਾਲ ਮਿਲ ਜਾਂਦੀ ਹੈ ਜੀ Matching complete pant, pant ਦੇ ਨਾਲ ਤੁਹਾਨੂੰ ਦੁਪੱਟਾ ਮਿਲ ਜਾਂਦਾ ਹੈ। ਉਹਦੇ ਉੱਤੇ ਵੀ ਤੁਸੀਂ ਵੇਖ ਸਕਦੇ ਹੋ ਸੀਕੁਐਂਸ ਵਰਕ ਕੀਤਾ ਹੋਇਆ ਹੈ। ਆਹ ਵੇਖੋ ਜੀ, ਕਿੰਨਾ ਸੋਹਣਾ ਸਿਲਵਰ ਕਲਰ ਦਾ ਸੀਕੁਐਂਸ ਵਰਕ ਕੀਤਾ ਹੋਇਆ ਹੈ, ਉਹ ਵੀ ਗੋਟਾ ਪੱਤੀ ਬਾਰਡਰ ਦੇ ਨਾਲ। ਇਹੋ ਜਿਹੇ ਕਲੈਕਸ਼ਨ ਤੇ ਤੁਸੀਂ ਸੋਚ ਰਹੇ ਹੋ ਆਪਣੇ ਘਰ ਦੇ ਲਈ ਕਿ ਤੁਸੀਂ ਘਰ ਤੋਂ ਬਿਜ਼ਨਸ ਸਟਾਰਟ ਕਰੋਗੇ, ਜਾਂ ਫਿਰ ਤੁਸੀਂ ਸੋਚ ਰਹੇ ਹੋ ਆਪਾਂ ਸਟਾਰਟ ਕਰਾਂਗੇ ਜੀ ਬਿਜ਼ਨਸ ਸ਼ਾਪ ਤੋਂ, ਤਾਂ ਆਰਾਮ ਨਾਲ ਤੁਸੀਂ ਵਿਜ਼ਿਟ ਕਰ ਸਕਦੇ ਹੋ Ajmera Fashion. ਇੱਕ ਹੋਰ ਤੁਹਾਨੂੰ ਨਵਾਂ ਕਲੈਕਸ਼ਨ ਦਿਖਾਵਾਂਗੇ। ਆਹ ਵੇਖੋ, ਇਹ ਵੀ ਸੇਮ ਤੁਹਾਨੂੰ ਮਿਲ ਜਾਂਦਾ ਹੈ ਜੀ ਆਲੀਆ ਕੱਟ ਦੇ ਵਿੱਚ। ਉਹਦੇ ਨਾਲ ਹੀ ਤੁਹਾਨੂੰ ਸੇਮ ਆਲੀਆ ਕੱਟ ਪੈਟਰਨ ਦੇ ਵਿੱਚ ਇੱਕ ਹੋਰ ਕਲੈਕਸ਼ਨ ਮਿਲ ਜਾਂਦਾ ਹੈ। ਜਿਹੜਾ ਆਪਾਂ ਪਹਿਲਾਂ ਦੇਖਿਆ ਸੀਗਾ ਉਹ ਅਲੱਗ ਪੈਟਰਨ ਸੀ, ਇਹ ਅਲੱਗ ਪੈਟਰਨ ਹੈ। ਤੁਸੀਂ ਵੇਖ ਸਕਦੇ ਹੋ ਇਹਦੇ ਤੇ ਵੀ ਕਿੰਨਾ ਸੋਹਣਾ ਮਲਟੀ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ ਹੈ। ਸਲੀਵਸ ਦੀ ਮੈਂ ਗੱਲ ਕਰਾਂ, ਤੁਸੀਂ ਦੇਖੋ ਕਿੰਨੀ ਸੋਹਣੀ ਸਲੀਵਸ ਹੈ। ਆਹ ਵੇਖੋ ਕਿੰਨੀ ਸੋਹਣੀ ਸਲੀਵਸ ਦਿੱਤੀ ਹੋਈ ਹੈ। ਇੰਨੇ ਸੋਹਣੇ ਪੈਟਰਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਦੇ ਜੀ। ਇਹ ਸਾਰੀ ਚੀਜ਼ਾਂ ਤੁਹਾਨੂੰ Ajmera Fashion ਦੇ ਦਿੰਦਾ ਹੈ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਤੁਸੀਂ ਆਰਾਮ ਨਾਲ ਇਹਦੇ ਉੱਤੇ ਮਾਰਜਨ ਕਮਾ ਸਕਦੇ ਹੋ, ਵੀਹ, ਤੀਹ, ਚਾਲੀ, ਸੱਠ ਪਰਸੈਂਟ ਮਾਰਜਨ ਰੱਖ ਕੇ ਤੁਸੀਂ ਦੇ ਸਕਦੇ ਹੋ। ਦੁਪੱਟੇ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਹੈ। ਆਹ ਵੇਖੋ ਜੀ ਦੁਪੱਟਾ, ਇਹਦੇ ਉੱਤੇ ਵੀ ਤੁਹਾਨੂੰ ਸੀਕੁਐਂਸ ਵਰਕ ਮਿਲ ਜਾਂਦਾ ਹੈ। ਆਹ ਵੇਖੋ, ਇਹਦਾ ਤੁਹਾਨੂੰ ਮੈਂ ਦਿਖਾ ਦਿੰਨੀ ਆ, ਗੋਟਾ ਪੱਤੀ ਤੇ ਇਹਦੇ ਉੱਤੇ ਵਰਕ ਕੀਤਾ ਹੋਇਆ। ਦੇਖੋ ਕੰਪਲੀਟ ਗੋਟਾ ਪੱਤੀ ਲਾਈ ਹੋਈ ਆ। ਸੀਕੁਐਂਸ ਵਰਕ ਦੇ ਨਾਲ ਤੁਹਾਨੂੰ ਇਹ ਦੁਪੱਟਾ ਵੀ ਮਿਲ ਜਾਂਦਾ ਹੈ ਜੀ, ਸਿਲਵਰ ਸੀਕੁਐਂਸ ਵਰਕ ਦੇ ਨਾਲ। ਹੁਣ ਆਪਾਂ ਤੁਹਾਨੂੰ ਇੱਕ ਲਾਸਟ ਕਲੈਕਸ਼ਨ ਦਿਖਾ ਦਿੰਨੇ ਆ। ਇਹ ਸਾਰੇ ਆਪਾਂ ਜਿਹੜੇ ਕਲੈਕਸ਼ਨ ਦੇਖੇ ਉਹਨਾਂ ਤੋਂ ਜ਼ਰਾ ਹਟ ਕੇ ਕਲੈਕਸ਼ਨ ਦਿਖਾਉਂਦੇ ਆ ਤੁਹਾਨੂੰ। ਆਹ ਵੇਖੋ, ਜਿਹੜੀਆਂ ਭੈਣਾਂ ਮੇਰੀਆਂ ਕਾਲਜ ਜਾਂਦੀਆਂ ਨੇ ਉਹਨਾਂ ਦੇ ਲਈ ਇਹ ਸਾਰੇ ਕਲੈਕਸ਼ਨ ਤੁਸੀਂ ਆਪਣੇ ਸ਼ਾਪ ਵਾਸਤੇ ਲੈ ਸਕਦੇ ਹੋ। ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਜਿਹੜਾ ਪੈਟਰਨ ਹੈ ਉਹ ਵੀ ਕਿੰਨਾ ਸਦਾ ਬਹਾਰ ਪੈਟਰਨ ਦਿੱਤਾ ਹੋਇਆ ਹੈ। ਸਲੀਵਸ ਦੀ ਮੈਂ ਗੱਲ ਕਰਾਂ, ਕੱਟ ਬਾਰਡਰ ਦੇ ਨਾਲ ਤੁਹਾਨੂੰ ਸਲੀਵਸ ਮਿਲ ਜਾਂਦੀ ਹੈ। ਮਲਟੀ ਕਲਰ ਦੀ ਤੁਹਾਨੂੰ ਇੱਥੇ ਮਲਟੀ ਥ੍ਰੈਡ ਕਲਰ ਦਾ ਡਿਜ਼ਾਈਨ ਮਿਲ ਜਾਂਦਾ ਹੈ, ਵਰਕ ਮਿਲ ਜਾਂਦਾ ਹੈ। ਜਿਹੜਾ ਬਾਟਮ ਤੁਸੀਂ ਵੇਖ ਸਕਦੇ ਹੋ ਕੰਪਲੀਟ ਤੁਹਾਨੂੰ ਪਲੇਨ ਬਾਟਮ ਮਿਲ ਜਾਂਦਾ ਹੈ, ਥੱਲੇ ਤੁਹਾਨੂੰ ਲੈਸ ਮਿਲ ਜਾਂਦੀ ਹੈ ਜੀ ਕੰਪਲੀਟ ਇਹਦੇ ਤੇ ਵੀ। ਤੇ ਨਾਲੇ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਮਿਲੂਗਾ ਜੀ ਕੰਟਰਾਸਟ ਮੈਚਿੰਗ ਕੰਟਰਾਸਟ ਮੈਚਿੰਗ ਦੇ ਵਿੱਚ ਫੋਇਲ ਪ੍ਰਿੰਟ ਦੇ ਨਾਲ ਫਲੋਰਲ ਪ੍ਰਿੰਟ ਦਾ ਦੁਪੱਟਾ। ਆ ਵੇਖੋ ਕਿੰਨੇ ਬੜੇ ਬੜੇ ਫੁੱਲਾਂ ਦੇ ਨਾਲ ਕਿੰਨਾ ਸੋਹਣਾ ਦੁਪੱਟਾ ਸਜਾਇਆ ਹੋਇਆ ਹੈ। ਇਹ ਸਾਰੇ ਕਲੈਕਸ਼ਨ ਆਪਣੇ Ajmera Fashion ਦੇ ਵਿੱਚ ਆਪਾਂ ਆਪੇ ਬਣਾਉਂਦੇ ਹਾਂ ਜੀ। ਨਵੇਂ ਨਵੇਂ ਪੈਟਰਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਜੀ। ਤੇ ਤੁਸੀਂ ਸੋਚ ਰਹੇ ਹੋ ਕਿ ਹਾਂ ਹੁਣ ਆਪਾਂ ਨੂੰ ਸਟਾਰਟਅਪ ਕਰਨਾ ਹੀ ਹੈ, ਤਾਂ ਫਿਰ ਕਿਉਂ ਦੇਰ ਲਾ ਰਹੇ ਹੋ ਜੀ? ਛੇਤੀ ਛੇਤੀ ਆ ਜਾਓ, ਵਿਜ਼ਿਟ ਕਰੋ Ajmera Fashion. Ajmera Fashion ਦੇ ਨਾਲ ਤੁਸੀਂ ਜੁੜ ਕੇ ਸਾਰੀਆਂ ਕਲੈਕਸ਼ਨ ਆਪਣੇ ਘਰੇ ਲੈ ਜਾ ਸਕਦੇ ਹੋ। ਘਰ ਬੈਠੇ ਵੀ ਤੁਸੀਂ ਕਲੈਕਸ਼ਨ ਮੰਗਾ ਸਕਦੇ ਹੋ। ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ। ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਇਹਨਾਂ ਬਾਰੇ, ਤੁਹਾਨੂੰ ਪ੍ਰਾਈਸ ਪੁੱਛਣਾ ਹੋਵੇ ਪਾਰਟਿਕੂਲਰ ਕਿਸੇ ਚੀਜ਼ ਦਾ, ਪਾਰਟਿਕੂਲਰ ਕਿਸੇ ਇੱਕ ਆਪਾਂ ਕਹਿ ਸਕਦੇ ਹਾਂ ਪੀਸ ਬਾਰੇ ਤੁਹਾਨੂੰ ਡਿਟੇਲਾਂ ਚਾਹੀਦੀ ਹੋਣ, ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਾਲ ਮੈਸੇਜ ਕਰਕੇ ਵੀ ਲੈ ਸਕਦੇ ਹੋ। ਫਿਰ ਮਿਲਾਂਗੇ ਜੀ ਤੁਹਾਨੂੰ ਇੱਕ ਨਵੇਂ ਹੋਰ ਕਲੈਕਸ਼ਨ ਦੇ ਨਾਲ। ਉਦੋਂ ਤੱਕ ਤੁਸੀਂ ਰੱਖਿਓ ਆਪਣਾ ਖਿਆਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ।